ਸਤਿ ਸ਼੍ਰੀ ਅਕਾਲ ਜੀ, ਮੈਂ ਬੈਠਾ ਪਿੰਡ ਕੋਟਲੀ ਖੁਰਦ। ਸੋ ਤੁਹਾਡੇ ਸਾਰੇ ਪੰਜਾਬ ਵਾਸੀਆਂ ਦੇ ਚਰਨਾਂ ਦੇ ਵਿੱਚ ਇੱਕ ਬਹੁਤ ਜ਼ਰੂਰੀ ਬੇਨਤੀ ਕਰਨੀ ਆ, ਕਿਰਪਾ ਕਰਕੇ ਤੁਸੀਂ ਵੀਡੀਓ ਨੂੰ ਧਿਆਨ ਨਾਲ ਸੁਣਨਾ ਵੀ ਆ ਤੇ ਅੱਗੇ ਵੀ ਸ਼ੇਅਰ ਕਰਨਾ। ਬਾਈ ਜਗਜੀਤ ਸਿੰਘ ਆ ਮੰਜੇ ਤੇ ਪਏ ਹੋਏ ਨੇ, ਆ ਇਹਨਾਂ ਦਾ ਪਰਿਵਾਰ ਆ। ਬਾਈ ਹੁਣਾਂ ਦੇ ਤਿੰਨ ਬੇਟੀਆਂ ਨੇ ਤੇ ਇੱਕ ਬੇਟਾ ਗਾ। ਸਭ ਤੋਂ ਜਿਹੜੀ ਮੇਨ ਦੁੱਖ ਦੀ ਗੱਲ ਜਿਹੜੀ ਮੈਨੂੰ ਲੱਗੀ, ਤਿੰਨੇ ਬੇਟੀਆਂ ਤੇ ਬੇਟਾ ਵਿਚਾਰਾ ਆ ਉਮਰ ਦੇ ਵਿੱਚ ਦੁਕਾਨਾਂ ਤੇ ਕੰਮ ਕਰਦੇ ਨੇ ਤੇ ਆਪਦਾ ਘਰ ਚਲਾਉਂਦੇ ਨੇ। ਛੇ ਸੱਤ ਹਜ਼ਾਰ ਰੁਪਿਆ ਪ੍ਰਾਈਵੇਟ ਦੁਕਾਨਾਂ ਤੇ ਲੱਗ ਕੇ ਮੌੜ ਮੰਡੀ ਦੇ ਵਿੱਚ ਇਹ ਕੰਮ ਕਰਦੇ ਨੇ। ਕਿਹਦੇ ਲਈ ਕੰਮ ਕਰਦੇ ਨੇ? ਆਪਣੇ ਪਿਤਾ ਵਾਸਤੇ, ਕਿਉਂਕਿ ਇਹਨਾਂ ਨੂੰ ਲੀਵਰ ਦੀ ਸਮੱਸਿਆ ਗਈ ਤੇ ਇਹਨਾਂ ਦੇ ਇਲਾਜ ਵਾਸਤੇ ਇਹਨਾਂ ਦਾ ਦੋ ਤੋਂ ਢਾਈ ਲੱਖ ਰੁਪਈਆ ਜਿਹੜਾ ਉਹ ਖਰਚਾ ਆ ਜਾਂਦਾ, ਛੇ ਮਹੀਨਿਆਂ ਬਾਅਦ ਲਾ ਲਓ, ਚਾਰਾਂ ਮਹੀਨਿਆਂ ਬਾਅਦ ਲਾ ਲਓ। ਤੇ ਇਹ ਇਹਨਾਂ ਦੇ ਲਈ ਵਿਚਾਰੇ ਕੰਮ ਕਰ ਰਹੇ ਨੇ ਕਿਉਂਕਿ ਇਹਨਾਂ ਦੇ ਘਰ ਦੇ ਵਿੱਚ ਕੋਈ ਹੋਰ ਕਮਾਉਣ ਵਾਲਾ ਹੈ ਨਹੀਂਗਾ। ਛੇ ਤੋਂ ਸੱਤ ਕਿੱਲੇ ਜ਼ਮੀਨ ਸੀ, ਜ਼ਿਮੀਂਦਾਰ ਪਰਿਵਾਰ ਸੀਗਾ। ਸਾਰੀ ਜਿਹੜੀ ਜ਼ਮੀਨ ਸੀਗੀ ਇਹਨਾਂ ਦੀ ਉਹ ਜਗਜੀਤ ਸਿੰਘ ਦੇ ਇਲਾਜ ਦੇ ਕਰਕੇ ਦੋ ਹਜ਼ਾਰ ਅਠਾਰਾਂ ਉੱਨੀ ਤੋਂ ਇਲਾਜ ਹੋ ਰਿਹਾਗਾ। ਉਦੋਂ ਇਹ ਵਿਚਾਰੇ ਨਿਆਣੇ ਸੀ ਬੱਚੇ ਤੇ ਸਾਰੀ ਜ਼ਮੀਨ ਇਹਨਾਂ ਦੀ ਵਿਕ ਗਈ ਸੀਗੀ। ਸੋ ਜਿਹੜੀ ਜਿਵੇਂ ਆਪਾਂ ਕਹਿ ਦਈਏ ਵੀ ਜ਼ਮੀਨ ਜੱਟ ਦੀ ਮਾਂ ਹੁੰਦੀ ਆ, ਜਦੋਂ ਜ਼ਮੀਨ ਹੀ ਨਹੀਂ ਵਿਚਾਰਿਆਂ ਕੋਲੇ ਰਹੀ ਤੇ ਕਮਾਈ ਦਾ ਸਾਧਨ ਕਿਹੜਾ ਹੋਊਗਾ? ਤੇ ਆ ਜਿਹੜੇ ਤਿੰਨੇ ਬੱਚੇ ਨੇ ਵਿਚਾਰੇ, ਆ ਬੱਚੀਆਂ ਦੇ ਮੂੰਹ ਅਸੀਂ ਦਿਖਾ ਨਹੀਂ ਸਕਦੇ, ਬਲਰ ਕਰਾਂਗੇ, ਬੇਨਤੀ ਆ ਇਹ। ਤੇ ਇਹ ਵਿਚਾਰੇ ਪ੍ਰਾਈਵੇਟ ਦੁਕਾਨਾਂ ਤੇ ਕੰਮ ਕਰਦੇ ਨੇ ਤੇ ਇਹ ਬੱਚਾ ਵੀ ਵਿਚਾਰਾ ਜਿਹੜਾ ਹੈਗਾ ਤੁਸੀਂ ਨੌਜਵਾਨ ਦੇਖ ਰਹੇ ਹੋ, ਇਹਨਾਂ ਦੀਆਂ ਪੜ੍ਹਾਈਆਂ ਜਿਹੜੀਆਂ ਸੀਗੀਆਂ, ਅੱਜ ਕੱਲ੍ਹ ਆਪਣਾ ਵੀ ਹਰੇਕ ਦਾ ਦਿਲ ਕਰਦਾ ਹੁੰਦਾ, ਆਪਣੇ ਵੀ ਬੱਚੀਆਂ ਨੇ, ਕਿ ਆਪਣੀਆਂ ਬੇਟੀਆਂ ਪੜ੍ਹ ਲਿਖ ਕੇ ਅੱਗੇ ਜਾਣ, ਪਰ ਵਿਚਾਰਿਆਂ ਦੀ ਮਜਬੂਰੀ ਕਰਕੇ ਪੜ੍ਹਾਈ ਵੀ ਛੱਡੀ ਗਈ ਆ ਤੇ ਦੁਕਾਨਾਂ ਤੇ ਮਜਬੂਰ ਹੋ ਕੇ ਵਿਚਾਰੀਆਂ ਘਰ ਚਲਾਉਣ ਦੇ ਲਈ ਕੰਮ ਕਰਦੀਆਂ ਨੇ। ਕਿਉਂ ਕੰਮ ਕਰਦੀਆਂ ਨੇ? ਕਿਉਂਕਿ ਇਹ ਕਹਿੰਦੀਆਂ ਵੀ ਜਿੰਨਾ ਸਾਨੂੰ ਪੈਸੇ ਮਿਲਦੇ ਆ ਉਹ ਅਸੀਂ ਆਪਦੇ ਪਿਤਾ ਜੀ ਦੇ ਇਲਾਜ ਤੇ ਲਾਉਣੇ ਆ। ਘਰ ਦਾ ਨੂਨ ਮਿਰਚ ਮਸਾਲਾ ਜਿਹੜਾ ਹੋਰ ਘਰ ਦਾ ਖਰਚਾ ਗਾ, ਉਹ ਵਿਚਾਰੇ ਇਹ ਤਿੰਨੇ ਚਾਰੇ ਬੱਚੇ ਆ ਜਿਹੜੇ ਕੰਮ ਕਰਕੇ ਉਹ ਆਪਦੇ ਘਰ ਦਾ ਖਰਚਾ ਚਲਾਉਂਦੇ ਨੇ। ਸੋ ਪੰਜਾਬ ਦੇ ਲੋਕਾਂ ਸਾਹਮਣੇ ਸੰਗਤ ਮੂਹਰੇ ਹਨਾ ਝੋਲੀ ਅੱਡ ਕੇ ਇਸ ਤਾਂ ਬੇਨਤੀ ਕਰਦੇ ਆ ਕਿ ਕਿਰਪਾ ਕਰਕੇ ਇਸ ਪਰਿਵਾਰ ਦਾ ਜੇ ਤੁਸੀਂ ਹੱਥ ਫੜ ਸਕਦੇ ਹੋ, ਸਾਡੀ ਤਾਂ ਇਹ ਫਰਿਆਦ ਹੈ, ਇੱਕ ਬੇਨਤੀ ਆ ਵੀ ਤੁਸੀਂ ਆਪ ਵੀ ਆ ਸਕਦੇ ਹੋ। ਇੱਥੇ ਕੋਟਲੀ ਖੁਰਦ ਪਿੰਡ ਹੈਗਾ ਤੇ ਮੌੜ ਮੰਡੀ ਦੇ ਬਿਲਕੁਲ ਨਾਲ ਇਹ ਪਿੰਡ ਪੈ ਜਾਂਦਾਗਾ, ਜ਼ਿਲ੍ਹਾ ਬਠਿੰਡਾ ਪੈ ਜਾਂਦਾਗਾ।
ਜ਼ਿਲ੍ਹਾ ਬਠਿੰਡਾ,
ਤੇ ਬਾਈ ਜੀ ਹੋਣੇ, ਫੌਜੀ ਸਾਹਿਬ ਹੋਣੇ ਜੋਧਪੁਰ ਤੋਂ ਨੇ, ਮੇਰੇ ਦੋਸਤ ਵੀ ਨੇ। ਇਹਨਾਂ ਨੇ ਜਦੋਂ ਮੈਨੂੰ ਹਕੀਕਤ ਦੱਸੀ ਕਿ ਲਖਵੀਰ ਆਹ ਗੱਲ ਆ ਯਾਰ, ਤੇ ਸਾਡਾ ਵੀ ਦਿਲ ਦੇ ਵਿੱਚ ਗੱਚ ਭਰਿਆ ਯਾਰ, ਇੱਕ ਪਰਿਵਾਰ ਇੰਨਾ ਦੁੱਖਾਂ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਰਹਿ ਰਿਹਾ ਹੋਵੇ ਤੇ ਅਸੀਂ ਇੰਨਾ ਕੁ ਤਾਂ ਕਰ ਸਕਦੇ ਹਾਂ ਕਿ ਸੰਗਤ ਮੂਹਰੇ ਫਰਿਆਦ ਕਰ ਸਕਦੇ ਹਾਂ। ਸੰਗਤ ਅੱਗੇ ਕਿਸੇ ਚੀਜ਼ ਦਾ ਘਾਟਾ ਨਹੀਂ ਹੁੰਦਾ। ਬਜ਼ੁਰਗ ਬੈਠੇ ਨੇ ਨਗਰ ਦੇ ਤੇ ਬੇਟੇ ਦਾ ਅਸੀਂ ਮੋਬਾਈਲ ਨੰਬਰ ਦੇਵਾਂਗੇ। ਇਸ ਨੰਬਰ ਬੋਲੀ ਪੁੱਤ ਆਪਣਾ।
ਉਨਾਸੀ ਅੱਠ ਇਕਾਹਠ
ਉਨਾਸੀ ਅੱਠ ਸੌ ਇਕਾਹਠ ਚੌਵੀ ਜ਼ੀਰੋ ਇਕਵੰਜਾ। ਤੇ ਮੈਂ ਸਕਰੀਨ ਦੇ ਉੱਪਰ ਇਹਨਾਂ ਦਾ ਅਕਾਊਂਟ ਨੰਬਰ ਵੀ ਤੁਹਾਨੂੰ ਦੇ ਦੂੰਗਾ, ਇਹਨਾਂ ਬੱਚੀਆਂ ਦਾ ਅਕਾਊਂਟ ਨੰਬਰ ਵੀ ਤੁਹਾਨੂੰ ਦੇ ਦੂੰਗਾ, ਮੋਬਾਈਲ ਨੰਬਰ ਵੀ ਦੇ ਦੂੰਗਾ। ਸੋ ਕਿਰਪਾ ਕਰਕੇ ਜੇ ਕੋਈ ਜਿੰਨੀਆਂ ਵੀ ਸੰਸਥਾਵਾਂ ਮੇਰੀ ਇਹ ਵੀਡੀਓ ਸੁਣ ਰਹੀਆਂ ਨੇ, ਹੋ ਸਕਦਾ ਇਹਨਾਂ ਬੱਚੀਆਂ ਦੀ ਪੜ੍ਹਾਈ ਆ ਜਿਹੜੀ ਉਹ ਲਾ- ਜਾਰੀ ਕਰ ਸਕੀਏ, ਅੱਗੇ ਪੜ੍ਹ ਸਕਣ ਇਹ ਤੇ ਆਪਦੇ ਪਿਓ ਦਾ ਮਾਂ ਦਾ ਸਹਾਰਾ ਪੜ੍ਹ ਲਿਖ ਕੇ ਬਣਨ, ਕਿਉਂਕਿ ਦੁਕਾਨਾਂ ਤੇ ਕੰਮ ਕਰਦੀਆਂ ਨੇ। ਮੇਰੇ ਦਿਲ ਨੂੰ ਇਹ ਗੱਲ ਚੰਗੀ ਨਹੀਂ ਲੱਗੀ ਕਿ ਵਿਚਾਰੀਆਂ ਇੱਥੋਂ ਬੱਸ ਤੇ ਚੜ੍ਹਦੀਆਂ ਨੇ ਤੇ ਫਿਰ ਸ਼ਾਮ ਨੂੰ ਆਉਂਦੀਆਂ ਨੇ, ਘਰੇ ਆ ਕੇ ਰੋਟੀ ਟੁੱਕ ਕਰਦੀਆਂ ਨੇ। ਸੋ ਮੇਰੀ ਤਾਂ ਇੱਕ ਫਰਿਆਦ ਆ ਤੁਹਾਨੂੰ ਸਭ ਨੂੰ ਕਿ ਆਪਣੇ ਪੰਜਾਬ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ, ਬਹੁਤ ਵੱਡੇ ਤੋਂ ਵੱਡੇ ਦਾਨੀ ਲੋਕ ਇੱਥੇ ਬੈਠੇ ਨੇ। ਸੋ ਤੁਹਾਡੇ ਛੋਟੇ ਛੋਟੇ ਦਾਨ ਨਾਲ ਇਹਨਾਂ ਦੇ ਘਰ ਦਾ ਇਲਾਜ ਵੀ ਚੱਲ ਸਕਦਾ ਤੇ ਇਹਨਾਂ ਦੇ ਘਰ ਦਾ ਖਰਚਾ ਵੀ ਚੱਲ ਸਕਦਾ। ਛੇ ਸੱਤ ਕਿੱਲੇ ਦ- ਜ਼ਮੀਨ, ਮੈਂ ਤੁਹਾਨੂੰ ਫੇਰ ਦੱਸਦਾ ਵੀ ਜੇ ਕਿਸੇ ਦੀ ਦੋ ਕਨਾਲਾਂ ਵੀ ਜ਼ਮੀਨ ਵਿਕ ਜੇ ਨਾ ਤੇ ਉਹਨਾਂ ਦਾ ਮਰਨ ਹੋ ਜਾਂਦਾ। ਇਹਨਾਂ ਦੀ ਸਾਰੀ ਜ਼ਮੀਨ ਵਿਕ ਗਈ, ਮੈਨੂੰ ਫੌਜੀ ਸਾਹਿਬ ਨੇ ਦੱਸਿਆ। ਹੁਣ ਕਹਿੰਦੇ ਘਰ ਵੀ ਵੇਚਣ ਦੀ ਕਗਾਰ ਤੇ ਆ। ਇਹ ਕਹਿੰਦੇ ਘਰ ਤੇ ਜਾਂ ਤਾਂ ਅਸੀਂ ਲੋਨ ਕਰਾਉਣ ਬਾਰੇ ਸੋਚ ਰਹੇ ਹਾਂ ਵੀ ਲੋਨ ਕਰਾ ਲਾਂਗੇ ਤੇ ਬੱਚੀਆਂ ਜਿੰਨੇ ਵੀ ਪੈਸੇ ਉੱਥੋਂ ਕਮਾਉਂਦੀਆਂ ਵਿਚਾਰੀਆਂ ਕਿਸ਼ਤਾਂ ਭਰੀ ਜਾਣਗੀਆਂ। ਸੋ ਤੁਹਾਡੇ ਸਾਰਿਆਂ ਅੱਗੇ ਦੁਬਾਰੇ ਤੋਂ ਫੇਰ ਮੈਂ ਚਰਨਾਂ ਦੇ ਵਿੱਚ ਬੇਨਤੀ ਕਰੂੰਗਾ ਕਿ ਜਿੰਨੀ ਹੋ ਸਕਦਾ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿੰਨੀ ਹੋ ਸਕਦਾ ਇਹਨਾਂ ਬੱਚਿਆਂ ਦੀ ਮਦਦ ਕਰਿਓ ਤਾਂ ਕਿ ਜਗਜੀਤ ਸਿੰਘ ਦਾ ਇਹ ਇਲਾਜ ਕਰਵਾ ਸਕਣ। ਸੰਸਥਾਵਾਂ ਪੰਜਾਬ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਬੈਠੀਆਂ ਨੇ। ਸੋ ਸੰਸਥਾਵਾਂ ਨੂੰ ਅਪੀਲ ਆ, ਬਹੁਤੇ ਭਰਾਵਾਂ ਦੇ ਮਨ ਦੇ ਵਿੱਚ ਇਹ ਹੋਊਗਾ ਕਿ ਆਯੁਸ਼ਮਾਨ ਕਾਰਡ ਆ ਜਿਹੜਾ ਉਹ ਉਹ ਉੱਥੋਂ ਇਲਾਜ ਕਰਵਾ ਲੈਣ, ਪਰ ਪੀਜੀਆਈ ਦੇ ਵਿੱਚ ਇਹ ਬੱਚੀਆਂ ਦੱਸਦੀਆਂ ਮੈਨੂੰ, ਕਹਿੰਦੀਆਂ ਵੀਰੇ ਵੀ ਪੀਜੀਆਈ ਦੇ ਵਿੱਚ ਜਿਹੜਾ ਆਯੁਸ਼ਮਾਨ ਕਾਰਡ ਆ ਉਹ ਉੱਥੇ ਨਹੀਂ ਚੱਲਦਾ, ਤੇ ਇਹ ਕਹਿੰਦੇ ਨਹੀਂ ਸਾਨੂੰ ਲੋੜ ਹੀ ਨਹੀਂ ਸੀ ਜ਼ਮੀਨਾਂ ਵੇਚਣ ਦੀ, ਘਰਾਂ ਤੇ ਲੋਨ ਕਰਾਉਣ ਦੀ। ਸੋ ਸਾਡੀ ਫੇਰ ਤੋਂ ਫਰਿਆਦ ਆ ਇੱਕ ਵੀ ਜਿੰਨੀ ਮਦਦ ਹੋ ਸਕਦਾ ਓਨੀ ਕਰਿਓ। ਤੁਹਾਨੂੰ ਨੰਬਰ ਜਾਰੀ ਕਰ ਦਾਂਗੇ ਸਕਰੀਨ ਦੇ ਉੱਤੇ। ਸੋ ਕਿਰਪਾ ਕਰਕੇ ਇਸ ਪਰਿਵਾਰ ਦੇ ਨਾਲ, ਇਹਨਾਂ ਬੱਚਿਆਂ ਦੇ ਨਾਲ ਜ਼ਰੂਰ ਖੜਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।